ਤੁਹਾਡੇ ਨਾਲ ਵੀ ਮਤਲਬ ਐਵੇਂ ਕਿਤੇ ਕਿਤੇ ਨਾਲ ਹੋਇਆ, ਪੱਖਾ ਆਪਣੇ ਆਪ ਖਰਾਬ ਹੁੰਦਾ, ਲਾਂਤ ਨਾਲ ਆਪਾਂ ਨੂੰ ਵੀ ਪੈ ਜਾਂਦੇ, ਨਾਲ ਪੱਖਾ ਬਣਾਉਣ ਨੂੰ ਕਹਿ ਦਿੰਦੇ। ਚੈੱਕ ਕਰਿਓ ਫਿਰ।
ਵੇ ਵੱਡਿਆ, ਲੱਗ ਗਈ ਉਹ ਫੇਰ ਪੱਖੇ ਨੂੰ ਪੱਛੀ।
ਬੱਲੇ।
ਉੱਤੋਂ ਰਾਤ ਪੈਂਦੀ ਜਾਂਦੀ, ਆਖਰ ਦੀ ਗਰਮੀ, ਸੋਣਾ ਕਿੱਦਾਂ ਵਾ? ਸੱਦ ਕੇ ਕਿਸੇ ਬੱਤੀ ਵਾਲੇ ਨੂੰ ਤੇ ਇਹਨੂੰ ਸਹੀ ਕਰਾ ਦੇ।
ਸੌਣਾ ਕਿੱਦਾਂ ਆ?
ਉਹ ਕੋਈ ਨਹੀਂ, ਮੈਂ ਕਰਦਾ ਆਪਣੇ ਯਾਰ ਭੋਲੇ ਨੂੰ ਫੋਨ, ਉਹਨੂੰ ਕਹਿੰਦਾ ਕੱਲ ਕੋਈ ਬੱਤੀ ਵਾਲਾ, ਕੋਈ ਨਹੀਂ ਕਰਾ ਲੈਣੇ ਠੀਕ ਇਹਨੂੰ।
ਸਹੀ ਕਰਾ। ਕਰਾ ਦੇਣੇ ਠੀਕ ਆ।
ਉਹ ਨਿੱਕੀਆਂ ਵੇਖੀ ਬਾਹਰ ਕੌਣ ਆਇਆ ਵਾ।
ਆ ਗਏ ਭੁੱਲ ਬੱਤੀ ਵਾਲਾ ਲੱਗਦਾ।
ਵੀਰਾ ਫੇਰ ਆ ਗਿਆ ਈ ਓ।
ਉਹ ਹੈਲੋ, ਤੈਨੂੰ ਕਿਹਨੇ ਸੱਦਿਆ ਵਾ? ਉਹ ਕਿਤੇ ਰਾਹ ਰੂਹ ਨਹੀਂ ਭੁੱਲ ਗਿਆ?
ਤੇਰੇ ਕੋ-
ਕਿਸੇ ਹੋਰ ਦੇ ਘਰ ਜਾਣਾ ਹੋਵੇ ਤੇ ਇੱਧਰ ਨੂੰ ਆ ਗਿਆ ਭੁਲੇਖੇ ਨਾਲ।
ਉਹ ਮੈਨੂੰ ਭੋਲੇ ਨੇ ਗੱਲਾਂ ਕੀਤੀ, ਤੁਸੀਂ ਪੱਖਾ ਠੀਕ ਕਰਾਉਣਾ ਸੀ ਨਾ।
ਅੱਛਾ,
ਤੂੰ ਸਵਾਹ ਠੀਕ ਕਰਨਾ ਹੈ ਪੱਖਾ?
ਪੱਖਾ ਠੀਕ ਕਰਾਉਣਾ ਸੀ।
ਅੱਗੇ ਤੇ ਕੋ ਪ੍ਰੈਸ ਠੀਕ ਕਰਾਈ ਤੇ ਤੂੰ ਕਹਿੰਦਾ ਅੱਗੇ ਕਦੀ ਖਰਾਬ ਨਹੀਂ ਹੁੰਦੀ। ਢਾਈ ਸੌ ਰੁਪਏ ਲੈ ਕੇ ਚਲ ਗਿਆ ਪ੍ਰੈਸ ਤੇ ਅਗਲੇ ਦਿਨ ਧੂੰਆਂ ਮਾਰ ਗਈ ਸੀ। ਵੇ ਤੈਨੂੰ ਤਾਂ ਕੋਈ ਆਪਣੇ ਘਰ ਦੇ ਗਾੜੇ ਨੀ ਲੰਘਣ ਦਿੰਦਾ ਤੇ ਤੂੰ ਸਾਡੇ ਘਰ ਕਿਵੇਂ ਆ ਗਿਆ?
ਬੱਲੇ ਬਾਈ ਓਏ,
ਮੈਨੂੰ ਤੇ ਇਹ ਨਾ ਖਤਰਾ ਬਿਜਲੀ ਵਾਲਾ ਘੱਟ ਤੇ ਬੈਕਾਂ ਜੀ ਪਾਪਾ ਨਾਲ ਜ਼ਿਆਦਾ ਲੱਗਣ ਡਿਆ ਵਾ।
ਕਿਵੇਂ ਆ ਗਿਆ?
ਇਹ ਤੇ ਚਾਰ ਦੇ ਘਰ ਤੋਂ ਵੀ ਮਹਿੰਗਾ, ਇਹਨੂੰ ਕਿਹਨੇ ਸੱਦ ਲਿਆ?
ਉਹ ਬੱਤੀ ਦਾ ਕੰਮ ਕਰਨਾ ਕਿਹੜਾ ਸੌਖਾ ਆ, ਖਤਰੇ ਨਾਲ ਖੇਡਣਾ ਪੈਂਦਾ ਆ।
ਉਹ ਬੜੀਆਂ ਲਾਹਨਤਾਂ ਪੈਂਦੀਆਂ ਵਾ,
ਨਾ ਤਾਂ ਚੰਗੀ ਮੋਟਰ ਦੀ ਉੱਤੇ ਤਾਰ ਲਾ ਕੇ ਗਿਆ ਵਾ।
ਖਤਰੇ ਨਾਲ ਖੇਡਣਾ ਪੈਂਦਾ।
ਪਾਪੇ ਨੂੰ ਕਰੰਟ ਲੱਗ ਗਿਆ, ਅਜੇ ਤੱਕ ਰੁੱਖ ਖਤਰੇ ਚ ਬਾਹਰ ਨਹੀਂ ਆਇਆ।
ਆਂਦੀ ਪਾਪੇ ਨੂੰ ਕਰੰਟ ਲੱਗ ਗਿਆ ਤੇ ਖਤਰੇ 'ਚ ਹੀ ਆ, ਕਿਆ ਬਾਤ ਆ। ਕਰਦੇ ਮਿੱਤਰੋ ਵੀਡੀਓ ਆਪਦੇ ਯਾਰਾਂ।